ਸਤਿ ਸ਼੍ਰੀ ਅਕਾਲ ਦੋਸਤੋ, ਕਈ ਵਾਰ ਅਸੀਂ ਜਾਣੇ ਅਣਜਾਣੇ 'ਚ ਅਜਿਹੀਆਂ ਚੀਜ਼ਾਂ ਕਰ ਜਾਂਦੇ ਹਾਂ ਤਾਂ ਜਿਹਦੇ ਵਿੱਚ ਲੱਗਦਾ ਕਿ ਸਾਡੀ ਛੋਟੀ ਜਿਹੀ ਕੀਤੀ ਮਜ਼ਾਕ ਜਾਂ ਫਿਰ ਕਹੀਏ ਸਾਡੀ ਲਾਪਰਵਾਹੀ ਉਹ ਕਿਸੇ ਵਾਸਤੇ ਪਰੇਸ਼ਾਨੀ ਬਣ ਸਕਦੀ ਹੈ, ਕਿਸੇ ਦੇ ਬਦਨਾਮੀ ਦਾ ਕਾਰਨ ਬਣ ਸਕਦੀ ਹੈ। ਇਹ ਵੀਡੀਓ ਮੈਂ ਇਸ ਲਈ ਸਾਂਝਾ ਕਰ ਰਿਹਾ ਕਿ ਆਹ ਵੀਡੀਓ ਜਿਹੜਾ ਤੁਸੀਂ ਮੇਰੇ ਸਾਈਡ ਤੇ ਦੇਖ ਰਹੇ ਹੋ, ਇਹਦੇ ਵਿੱਚ ਇੱਕ ਆਡੀਓ ਕਲਿੱਪ ਬਹੁਤ ਵਾਇਰਲ ਕੀਤਾ ਜਾ ਰਿਹਾ। ਮੈਂ ਵੀ ਇਸ ਪੂਰੇ ਆਡੀਓ ਕਲਿੱਪ ਨੂੰ ਸੁਣਿਆ। ਇਹ ਸਰਬਜੀਤ ਸਿੰਘ ਖਾਲਸਾ ਹੋਣਾ ਦਾ ਜੇ ਕਹੀਏ ਕਿ ਆਡੀਓ ਕਲਿੱਪ ਹੈ। ਫਰੀਦਕੋਟ ਤੋਂ ਉਹ ਕੈਂਡੀਡੇਟ ਸੀਗੇ। ਹੁਣ ਚੋਣਾਂ ਲੰਘ ਵੀ ਚੁੱਕੀਆਂ ਨੇ। ਚੋਣਾਂ ਲੰਘਣ ਤੋਂ ਬਾਅਦ ਜੇ ਕਹੀਏ ਕਿ ਹਾਲਾਂਕਿ ਮੈਂ ਤਾਂ ਇਹ ਕਹੂੰਗਾ ਮੈਨੂੰ ਨਿਗਾਹ ਨਹੀਂ ਪਹਿਲਾਂ ਚੜ੍ਹਿਆ ਹੈਗਾ, ਜੇ ਜਦੋਂ ਹੁਣ ਚੜ੍ਹਿਆ ਤਾਂ ਹੁਣ ਸਾਂਝਾ ਤੁਹਾਡੇ ਨਾਲ ਕਰ ਰਹੇ ਹਾਂ, ਜ਼ਿੰਮੇਵਾਰੀ ਸਾਡੀ ਬਣਦੀ ਆ। ਸਰਬਜੀਤ ਸਿੰਘ ਖਾਲਸਾ ਕਿਸੇ ਨਾਲ ਗੱਲਬਾਤ ਕਰ ਰਹੇ ਨੇ, ਇਹ ਦਾਅਵਾ ਕੀਤਾ ਜਾ ਰਿਹਾ ਹੈ। ਹਾਲਾਂਕਿ ਇਹ ਉਹਨਾਂ ਦਾ ਹੈ ਨਾ ਹੈ ਪਤਾ ਨਹੀਂ, ਕਿਉਂਕਿ ਅੱਜ ਕੱਲ੍ਹ AI ਦਾ ਬਹੁਤ ਇਸਤੇਮਾਲ ਹੁੰਦਾ, ਫੇਕ ਆਡੀਓ ਲੋਕ ਇੱਕ ਦੂਜੇ ਦੀ ਕੱਢ ਲੈਂਦੇ ਨੇ, ਪਰ ਇਹਦੇ ਉੱਤੇ ਹੈਡਿੰਗ ਸਰਬਜੀਤ ਖਾਲਸਾ ਦਾ ਦਿੱਤਾ ਹੋਇਆ। ਫਿਰ ਗੱਲਬਾਤ ਹੋ ਰਹੀ ਹੈ ਜਿਹੜੀ ਜਿਵੇਂ ਆਮ ਤੌਰ ਤੇ ਚੋਣਾਂ ਦੇ ਵਿੱਚ ਕੈਂਡੀਡੇਟਸ ਨੂੰ ਫੰਡਿੰਗ ਕਰਨ ਨੂੰ ਲੈ ਕੇ ਦਰਸਾਇਆ ਇਹ ਜਾ ਰਿਹਾ ਹੈ ਵੀ ਉਹ ਅੰਮ੍ਰਿਤਪਾਲ ਨੂੰ ਲੈ ਕੇ ਜਾਂ ਉਹ ਹੋਰ ਸਿਮਰਨਜੀਤ ਮਾਨ ਨੂੰ ਲੈ ਕੇ ਜਾਂ ਕਹੀਏ ਕਿ ਜਿੰਨਿਆਂ ਦੀ ਵੀ ਇਹ 'ਚ ਜ਼ਿਕਰ ਹੋ ਰਿਹਾ, ਕਿਉਂਕਿ ਇਹਨਾਂ ਦਾ ਜ਼ਿਕਰ ਹੋ ਰਿਹਾ, ਮੈਂ ਨਾਂ ਤਾਂ ਲਿਆ, ਉਹਨਾਂ ਦਾ ਵੈਸੇ ਕੋਈ ਲਾਗਾ ਦੇਗਾ ਨਹੀਂ। ਜਿਹੜਾ ਬੰਦਾ ਰਿਕਾਰਡਿੰਗ ਕਰ ਰਿਹਾ ਉਹ ਇਹਨਾਂ ਦੇ ਨਾਮ ਲੈ ਰਿਹਾ, ਉਹ ਇਹ ਕਹਿ ਰਿਹਾ ਵੀ ਸਾਨੂੰ ਇੱਕ ਫੰਡ ਜਿਹੜਾ ਇਕੱਠਾ ਹੋਇਆ, ਉਹ ਫੰਡ ਲਗਭਗ 80-90 ਲੱਖ ਰੁਪਈਏ ਦਾ, ਤੇ ਖਾਲਸਾ ਜੀ ਅਸੀਂ ਤੁਹਾਨੂੰ ਦੇ ਦਈਏ। ਅੱਗੋਂ ਕਹਿ ਰਹੇ ਨੇ ਵੀ ਠੀਕ ਹੈ ਜੀ, ਤੁਸੀਂ ਮਦਦ ਕਰਨੀ ਹੈ ਤਾਂ ਦੇ ਦਿਓ। ਹੁਣ ਜ਼ਰੂਰਤਮੰਦ ਤੌਰ 'ਤੇ ਉਹ ਕਹਿੰਦੇ ਕਿ ਸਾਡੇ ਕੋਲ ਤਾਂ ਪਹਿਲਾਂ ਹੀ ਕੁਛ ਨਹੀਂ। ਤੇ ਇਹ ਗੱਲ ਜਦੋਂ ਮੇਰੀ ਉਹਨਾਂ ਨਾਲ ਗੱਲਬਾਤ ਵੀ ਹੋਈ ਸੀ ਜਦੋਂ ਇਲੈਕਸ਼ਨ ਲੜਨੀ ਸੀ, ਹਾਲਾਂਕਿ ਇਹ ਆਡੀਓ ਤਾਂ ਹੁੰਦੀ ਹੋਊਗੀ ਸ਼ਾਇਦ ਜਾਂ ਬਾਅਦ ਦੀ ਆ, ਉਹਨਾਂ ਨੇ ਇਸ ਚੀਜ਼ਾਂ ਦਾ ਸਾਫ਼ ਜ਼ਿਕਰ on the record on camera ਸਾਡੇ ਮੂਹਰੇ ਕਰਿਆ ਸੀ ਕਿ ਸਾਡੀ ਹਾਲਤ ਜਿਹੜੀ ਹੈ ਕੋਈ ਪਹਿਲਾਂ ਕਿਸੇ ਨੇ ਇੰਨੇ ਸਾਲ ਪੁੱਛਿਆ ਨਹੀਂ। ਤੁਸੀਂ ਜਾਣਦੇ ਹੋਵੋਗੇ, ਜੇ ਤੁਹਾਨੂੰ ਮੈਂ ਦੱਸਦਾ, ਵੈਸੇ ਤਾਂ ਸਾਰੇ ਜਾਣਦੇ ਨੇ ਪੰਜਾਬੀ, ਕਿ ਸਰਬਜੀਤ ਸਿੰਘ ਖਾਲਸਾ ਉਹ ਸ਼ਖਸ ਨੇ ਜਿਨ੍ਹਾਂ ਨੇ ਜਿਹਦੇ ਜੇ ਕਿਹਾ ਜਾਵੇ ਇੰਦਰਾ ਗਾਂਧੀ ਦਾ ਅਸੈਸੀਨੇਸ਼ਨ ਜਿਨ੍ਹਾਂ ਨੇ ਕਰਿਆ ਸੀਗਾ, Beant Singh ਹੋਰਾਂ ਦੇ ਬੇਟੇ ਨੇ ਇਹ। ਪਰ ਇਹ ਆਡੀਓ ਕਲਿੱਪ ਦੇ ਵਿੱਚ ਦਿਖਾਇਆ ਇਹ ਜਾ ਰਿਹਾ ਹੈ ਕਿ ਦੇਖੋ ਜੀ ਪੈਸੇ ਦੇ ਭੁੱਖੇ, ਦੇਖੋ ਜੀ ਪੈਸੇ ਮੰਗ ਰਹੇ ਨੇ ਉਹ, ਜਦਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਇਸ ਆਡੀਓ ਦੇ ਵਿੱਚ ਜਦੋਂ ਵੀ ਕੋਈ ਤੁਸੀਂ ਕਿਸੇ ਨੂੰ, ਕਿਸੇ ਕੈਂਡੀਡੇਟ ਨੂੰ ਜਾਂ ਕਿਸੇ ਨੂੰ ਮਦਦ ਵਾਸਤੇ ਆਫਰ ਕਰੋਗੇ, ਉਹ ਬੰਦਾ ਕੀ ਕਹੂਗਾ ਅੱਗੋਂ ਵੀ ਠੀਕ ਹੈ ਜੀ ਕਰ ਦਿਓ ਮਦਦ। ਉਹਨਾਂ ਨੇ ਹਾਲਾਂਕਿ ਆਪਦੀ ਦੱਸਿਆ ਕਿ ਮੈਂ ਅੱਗੇ 2027 ਦੀ ਚੋਣਾਂ ਵੀ ਲੜਨੀਆਂ ਨੇ ਤੇ ਉਦੋਂ ਦੇ ਵਾਸਤੇ ਵੀ ਅੱਗੇ ਮੈਂ ਮੈਸੇਜ ਲੈ ਕੇ ਜਾ ਰਿਹਾ। ਖੈਰ ਇਹ ਉਹਨਾਂ ਦੀ ਆਪਦੀ ਇੰਡੀਵਿਜੂਅਲ ਹੈ ਜਿਹੜੀ ਇਹਦੇ ਵਿੱਚ ਉਹ ਜ਼ਿਕਰ ਹੋ ਰਿਹਾ। ਹੁਣ ਭਾਵੇਂ ਤਾਂ ਇਹ ਡਿਸਪਿਊਟ ਹੈ ਹਜੇ ਕਿ ਇਹ ਆਡੀਓ ਉਹਨਾਂ ਦੀ ਹੈ ਜਾਂ ਨਹੀਂ ਹੈ, ਪਰ ਜੇਕਰ ਉਹਨਾਂ ਦਾ ਨਾਮ ਲੈ ਕੇ ਇਹ ਗੱਲਾਂ ਕੀਤੀਆਂ ਜਾ ਰਹੀਆਂ ਨੇ, ਫਿਰ ਵੀ ਜੇ ਇਸ ਆਡੀਓ ਨੂੰ ਸੁਣੀਏ ਅਜਿਹੀ ਕੋਈ ਗੱਲ ਨਹੀਂ ਲੱਗਦੀ ਕਿ ਕੋਈ ਪੈਸੇ ਮੰਗ ਰਿਹਾ, ਕੋਈ ਪੈਸੇ ਦਾ ਭੁੱਖਾ ਹੈਗਾ, ਜਾਂ ਉਹ ਇਹ ਗੱਲ ਕਹਿ ਰਿਹਾ ਵੀ ਭਾਈ ਦੂਜਿਆਂ ਨੂੰ ਫੰਡ ਨਾ ਦਿਓ, ਸਿਰਫ ਮੈਨੂੰ ਹੀ ਫੰਡ ਦੇ ਦਿਓ। ਇਸ ਪੇਸ਼ ਇਹਨੂੰ ਇਸ ਤਰ੍ਹਾਂ ਦੇ ਨਾਲ ਕਰਿਆ ਗਿਆ, ਮੂਹਰੋਂ ਇਸ ਤਰ੍ਹਾਂ ਦੇ ਨਾਲ ਇੱਕ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਗਈ ਕਿ ਨਹੀਂ ਜੀ ਸਰਬਜੀਤ ਸਿੰਘ ਤਾਂ ਪੈਸੇ ਮੰਗ ਰਿਹਾ ਸੀਗਾ, ਸਰਬਜੀਤ ਸਿੰਘ ਤਾਂ ਇਹ ਗੱਲ ਕਹਿ ਰਿਹਾ ਸੀ ਵੀ ਕਿਸੇ ਨੂੰ ਹੋਰ ਨੂੰ ਪੈਸੇ ਨਾ ਦਿਓ। ਪਰ ਸਾਨੂੰ ਇੱਕ ਗੱਲ ਇਹ ਸਮਝ ਲੈਣੀ ਚਾਹੀਦੀ ਹੈ ਵੀ ਪਹਿਲੀ ਗੱਲ ਤਾਂ ਉਹਨਾਂ ਦੇ ਪਰਿਵਾਰ ਦੇ ਯੋਗਦਾਨ ਨੂੰ ਲੈ ਕੇ ਕੌਮ ਕੀ ਸੋਚਦੀ ਹੈ, ਦੂਜੇ ਪਾਸੇ ਗੱਲ ਇਹ ਹੈ ਵੀ ਅਸੀਂ ਨੁਕਸਾਨ ਕਿਹਦਾ ਕਰ ਰਹੇ ਹਾਂ, ਇਹ ਸ਼ਰਾਰਤ ਕਿਹਦੇ ਨਾਲ ਕਰ ਰਹੇ ਹਾਂ, ਇਨਸਾਨੀਅਤ ਦੇ ਨਾਲ ਵੀ ਹੈ ਇਹ।
ਕਿਉਂਕਿ ਕਿਸੇ ਦਾ ਕਰੈਕਟਰ ਅਸੈਸੀਨੇਸ਼ਨ ਕਰਨਾ ਤੁਸੀਂ, ਹਾਲਾਂਕਿ ਇੱਕ ਚੀਜ਼ ਮੈਨੂੰ ਬਹੁਤ ਚੰਗੀ ਲੱਗੀ, ਆਮ ਤੌਰ ਤੇ ਬਹੁਤ ਸਾਰੇ ਲੋਕ ਹੁੰਦੇ ਨੇ ਵੀ ਹੈਡਿੰਗ ਪੜ੍ਹਦੇ ਨੇ, ਉਹ ਪੂਰੀ ਗੱਲ ਸੁਣਦੇ ਨਹੀਂ, ਉਦੋਂ ਪਹਿਲਾਂ ਹੀ ਆਪਦੀ ਰਾਏ ਦੇ ਦਿੰਦੇ ਨੇ, ਯਾਨੀ ਕਿ ਮਾੜੇ ਮਾੜੇ ਕਮੈਂਟ ਕਰ ਦਿੰਦੇ ਨੇ। ਇਹਦੇ ਵਿੱਚ 1000 ਦੇ ਕਰੀਬ ਕਮੈਂਟ ਆਇਆ ਹੋਇਆ ਸੀ, 4-5 ਲੱਖ ਇਹ ਵੀਡੀਓ ਚੱਲਿਆ ਵੀ ਹੋਇਆ, ਪਰ 1000 ਕਮੈਂਟ ਦੇ ਵਿੱਚ ਲੋਕਾਂ ਦੀ ਸਿਆਣਪ ਨੂੰ ਸਲੂਟ ਕਰੂੰਗਾ ਮੈਂ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਇਹ ਤੁਸੀਂ ਨਾ ਇਸ ਤਰ੍ਹਾਂ ਦਾ ਪ੍ਰਚਾਰ ਕਰੋ, ਅਜਿਹੀ ਕੋਈ ਗੱਲ ਨਹੀਂ ਹੈਗੀ। ਬਕਾਇਦਾ ਤੌਰ ਤੇ ਲੋਕਾਂ ਨੇ ਇਸ ਗੱਲ ਨੂੰ ਲੈ ਕੇ ਵੀ ਲਾਹਨਤਾਂ ਪਾਈਆਂ ਵੀ ਅਜਿਹੀ ਗੱਲ ਨੂੰ ਤੁਸੀਂ ਗਲਤ ਤਰੀਕੇ ਨਾਲ ਕਿਉਂ ਪੇਸ਼ ਕਰ ਰਹੇ ਹੋਗੇ। ਹੁਣ ਹਾਲਾਂਕਿ ਮੈਂ ਕੋਈ ਉਹਨਾਂ ਦਾ ਦੇਖਿਆ ਜਾਵੇ ਮੇਰੇ ਨਾਲ ਕੋਈ ਬਹੁਤ ਉਹਨਾਂ ਦੀ ਲਿਹਾਜ਼ ਹੈ ਨਹੀਂ ਗੀ, ਮੈਂ ਸਿਰਫ ਇਸ ਵੀਡੀਓ ਦੀ ਜਿਹੜੀ ਯਾਨੀ ਕਿ ਬਣਾਇਆ ਹੈ ਵੀਡੀਓ ਹੋਇਆ, ਉਹਦੀ Audio ਨੂੰ ਲੈ ਕੇ ਇੱਕ ਜੋ ਮੈਨੂੰ ਲੱਗਿਆ ਮੈਂ ਉਹ ਸਾਂਝੀ ਕਰ ਰਿਹਾ। ਤੁਸੀਂ ਵੀ ਕਮੈਂਟ ਕਰਕੇ ਆਪਦੀ ਰਾਏ ਸਾਂਝੀ ਕਰ ਦਿਓ ਕਿ ਤੁਹਾਨੂੰ ਕੀ ਲੱਗਦਾ ਹੈ। ਪਰ ਤੁਹਾਨੂੰ ਮੈਂ ਦੱਸਾਂ, ਇਸ Audio ਦੇ ਵਿੱਚ ਅਜਿਹੀ ਐਡੀ ਵੱਡੀ ਗੱਲ ਕੋਈ ਨਹੀਂ ਹੈਗੀ ਕਿ ਸਰਬਜੀਤ ਸਿੰਘ ਇਸ ਤੋਂ ਪੈਸੇ ਮੰਗ ਰਹੇ ਆ, ਉਹ ਜਾਂ ਕਹਿ ਰਹੇ ਨੇ ਵੀ ਤੁਸੀਂ ਮੇਰੀ ਇਕੱਲੀ ਮਦਦ ਕਰ ਦਿਓ, ਕਿਸੇ ਹੋਰ ਨੂੰ ਫੰਡ ਨਾ ਦਿਓ। ਪੇਸ਼ ਇਸ ਤਰ੍ਹਾਂ ਦੀ ਚੀਜ਼ਾਂ ਅਸੀਂ ਕਰ ਦਿੰਦੇ ਹਾਂ। ਸੋਸ਼ਲ ਮੀਡੀਆ ਦਾ ਸਮਾਂ ਹੈ, ਸੋਸ਼ਲ ਮੀਡੀਆ ਦੇ ਸਮਾਂ ਦੇ ਵਿੱਚ ਸਭ ਕੁਝ ਜਿਵੇਂ ਕਹਿ ਦਿੰਦੇ ਆ ਪ੍ਰਵਾਨ ਆ, ਪਰ ਇਹ ਗੱਲਾਂ ਦੇ ਵਿੱਚ ਯਾਰ ਤੁਸੀਂ ਕਿਉਂ ਕਿਸੇ ਦਾ ਕਰੈਕਟਰ ਅਸੈਸੀਨੇਸ਼ਨ ਕਰਦੇ ਹੋ? ਸਰਬਜੀਤ ਸਿੰਘ ਦੀ ਥਾਂ ਤੇ ABCD ਕੋਈ ਵੀ ਹੁੰਦਾ ਤਾਂ ਮੈਂ ਉਹਦੇ ਤੇ ਵੀ ਇਹੀ ਰਾਏ ਰੱਖਣੀ ਸੀ। ਪਰ ਗੱਲ ਇਹ ਹੈ ਵੀ ਜਦੋਂ ਸਰਬਜੀਤ ਸਿੰਘ ਹੋਣਾਂ ਦੇ ਨਾਲ ਜਿਵੇਂ ਉਹਨਾਂ ਨੇ ਆਪਦੀ ਵਿਅਥਾ ਸੁਣਾਈ ਆ ਤੇ ਜੋ ਮੇਰੀ ਉਹਨਾਂ ਨਾਲ ਗੱਲਬਾਤ ਹੋਈ ਹੈ, ਚਲੋ ਉਹਦੇ ਆਧਾਰ ਤੇ ਜੇ ਮੈਂ ਗੱਲ ਕਰਾਂ ਤਾਂ ਯਾਰ ਗੱਲ ਇਹ ਹੈ ਵੀ ਉਹਨਾਂ ਨਾਲ ਜਦੋਂ ਐਡਾ ਵੱਡਾ ਚੱਕਿਆ ਹੋਇਆ ਉਹਨਾਂ ਦੇ ਫਾਦਰ ਸਾਹਿਬ ਦਾ ਕਦਮ ਤੇ ਉਹਨਾਂ ਦੇ ਨਾਲ ਜੋ ਜੋ ਵਧੀਕੀਆਂ ਹੋਈਆਂ, ਜੋ ਜੋ ਪਰੇਸ਼ਾਨੀਆਂ ਆਈਆਂ, ਉਹਨਾਂ ਨੇ ਖੈਰ ਆਪਦੇ ਮੂੰਹੋਂ ਦੱਸੀਆਂ ਨੇਗੀਆਂ। ਉਸ ਚੀਜ਼ ਨੂੰ ਦੇਖਦੇ ਹੋਏ ਅਸੀਂ ਯਾਰ ਕਿਸ ਇੱਕ ਮਾਤੜ ਬੰਦੇ ਦੇ ਨਾਲ ਇਸ ਤਰ੍ਹਾਂ ਦਾ ਸਲੂਕ ਕਰ ਰਹੇ ਹਾਂ, ਉਹ ਕਿੱਥੇ ਕੁ ਤੱਕ ਸਹੀ ਆ? ਤੇ ਨਾਲ ਹੀ ਭਾਵ ਇਹ ਹੈ ਵੀ ਅਜਿਹੀਆਂ ਤੁਸੀਂ ਆਡੀਓਆਂ ਪਹਿਲਾਂ ਤਾਂ ਬਣਾ ਕੇ ਪਾਓ ਨਾ। ਜੇ ਤੁਹਾਡੀ ਸੱਚੀਓ ਵੀ ਕੋਈ ਗੱਲ ਉਹਨਾਂ ਨਾਲ ਹੋਈ ਆ ਤਾਂ ਇਹ Audio ਦੇ ਵਿੱਚ ਕੱਖ ਵੀ ਨਹੀਂ ਅਜਿਹੀ ਚੀਜ਼ ਹੈਗੀ ਜਿਹਨੂੰ ਤੁਸੀਂ ਐਂ ਸਾਬਤ ਕਰ ਸਕੋ ਵੀ ਉਹਨਾਂ ਨੇ ਕੋਈ ਅੰਮ੍ਰਿਤਪਾਲ ਦਾ ਵਿਰੋਧ ਕਰਿਆ, ਉਹਨਾਂ ਨੇ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਵਿਰੋਧ ਕਰਿਆ। ਕਿਸੇ ਦਾ ਵੀ ਨਹੀਂ ਕਰਿਆ। ਉਹ ਆਪ ਦਾ ਜ਼ਿਕਰ ਕਰ ਰਹੇ ਨੇ ਵੀ ਠੀਕ ਹੈ ਜੀ, ਮੈਂ ਜ਼ਰੂਰਤਮੰਦ ਹਾਂ, ਮੇਰੇ ਕੋਲ ਫੰਡ ਇੰਨੇ ਨਹੀਂ ਹੈਗੇ ਤੇ ਮੈਂ 2027 ਤੱਕ ਅੱਗੇ ਚੱਲਣਾ ਹੈ। ਆਪ ਬੰਦਾ ਜਿਹੜਾ ਮੂਹਰੋਂ ਇਸ ਤਰ੍ਹਾਂ ਦੇ ਨਾਲ ਉਕਸਾ ਰਿਹਾ, ਤਾਂ ਮੇਰੀ ਤਾਂ ਬੇਨਤੀ ਦੇਖੋ ਇਹੀ ਹੈ ਵੀ ਅਜਿਹੀਆਂ ਚੀਜ਼ਾਂ ਨੂੰ ਪਹਿਲੀ ਗੱਲ ਤਾਂ ਅਸੀਂ viral ਹੀ ਨਾ ਕਰੀਏ, ਸ਼ੇਅਰ ਨਾ ਕਰੀਏ। ਫਿਰ ਗੱਲ ਇਹ ਹੈ ਵੀ ਇਹ ਕਮੈਂਟ ਜ਼ਰੂਰ ਕਰੀਏ, ਜਿਵੇਂ ਆਹ ਵੀਰਾਂ ਨੇ ਨੀਚੇ ਕਰਿਆ ਹੋਇਆ, ਬਹੁਤ ਸੋਹਣਾ ਉਹਨਾਂ ਨੇ ਜਵਾਬ ਦਿੱਤਾ ਹੋਇਆ ਵੀ ਅਜਿਹਾ ਤੁਸੀਂ ਗਲਤ ਕਰ ਰਹੇ ਹੋ, ਅਜਿਹੀਆਂ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਪਰ ਸੋਸ਼ਲ ਮੀਡੀਆ ਦੀ ਦੁਨੀਆ ਦੇ ਵਿੱਚ ਸਾਨੂੰ ਅੱਖਾਂ ਬੰਦ ਕਰਕੇ ਯਕੀਨ ਨਹੀਂ ਕਰਨਾ ਚਾਹੀਦਾ, ਇਹ ਚੀਜ਼ ਜ਼ਰੂਰ ਦੇਖ ਲੈਣੀ ਚਾਹੀਦੀ ਹੈ। ਆਪਦੀ ਰਾਏ ਜ਼ਰੂਰ ਸਾਂਝੀ ਕਰਿਓ। ਇਹ Audio ਤੁਹਾਨੂੰ ਮੈਂ ਤਾਂ ਨਹੀਂ ਇਹਨੂੰ ਖੈਰ ਸੁਣਾ ਰਿਹਾ ਹੈਗਾ, ਪਰ ਹੋਰ ਜਗ੍ਹਾ ਤੇ ਜਿੱਥੋਂ ਹੈਗਾ ਮੈਂ ਕੋਸ਼ਿਸ਼ ਕਰੂੰ ਉਹਦਾ ਲਿੰਕ ਪਾ ਦਾਂ, ਨਹੀਂ ਤੁਹਾਨੂੰ ਲੱਭ ਜੂਗੀ। ਸੋਸ਼ਲ ਮੀਡੀਆ ਤੇ ਖਾਸੀ ਲੋਕਾਂ ਨੇ viral ਕਰ ਰੱਖੀ ਆ, ਪਰ ਇਹਦੇ ਵਿੱਚ ਗਲਤ ਵਾਲਾ ਐਡਾ ਵੱਡਾ ਮਸਲਾ ਨਹੀਂ ਹੈਗਾ ਜਿੱਡਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇੱਕੋ ਦੋਕਾ ਗੱਲਾਂ ਨੂੰ ਜਿਵੇਂ ਮਰਜ਼ੀ ਅਸੀਂ ਘੁਮਾ ਫਿਰਾ ਕੇ ਸਮਝ ਲਈਏ ਫੇਰ ਜ਼ਰੂਰ ਹੈ, ਪਰ ਸਿੱਧੇ ਸਿੱਧੇ ਰੂਪ ਦੇ ਵਿੱਚ ਇਹ 'ਚ ਕੋਈ ਗਲਤ ਗੱਲ ਨਹੀਂ ਹੈਗੀ।